ਮੈਂਬਰ ਪਾਰਲੀਮੈਂਟ ਵੀ ਰਹੇ, ਸਾਡੇ ਵਜ਼ੀਰ ਵੀ ਰਹੇ।
ਸਤਿਕਾਰਯੋਗ ਲੀਡਰ ਸਾਹਿਬਾਨ ਦੇ ਵਿਚਾਰ ਸੁਣ ਲਏ ਜਾਣ ਤੇ ਉਹਦੇ
ਪ੍ਰਭਾਵਸ਼ਾਲੀ ਲਫ਼ਜ਼ਾਂ ਦੇ ਵਿੱਚ ਬੇਨਤੀ ਕੀਤੀ ਹੈ, ਹਾਈ ਕਮਾਂਡ ਦਾ ਹੁਕਮ ਹੋਇਆ।
ਹੜ੍ਹ ਦੀ ਮਾਰ 'ਚ ਨਹੀਂ ਹੋਣਾ ਚਾਹੀਦਾ। ਸੱਠਾਂ ਦੇ ਹੋ ਗਏ। ਸਾਡੇ ਮੰਤਰੀ ਨੇ
ਸਾਰੇ ਜਣੇ ਵੇਟ ਕਰਿਓ ਜੀ ਪਲੀਜ਼।
ਕਿਉਂਕਿ ਇੱਕ ਵਰਕਰ ਸੰਮੇਲਨ ਸਤਿਕਾਰ ਕਰਦਾ ਮੈਂ ਕਾਂਗਰਸ ਦੀ ਰਾਜਨੀਤਿਕ ਦਿਸ਼ਾ ਮੇਰੇ ਵੀਰ ਸਰਦਾਰ ਹਰਮਿੰਦਰ ਸਿੰਘ ਗਿੱਲ ਜੀ ਤੇ ਅੱਜ ਸਤਿਕਾਰਤ ਸ਼ਖਸੀਅਤ
ਕਾਂਗਰਸ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਤੇ ਲੋਕਾਂ ਦੇ ਬੜਾ ਉਤਸ਼ਾਹ ਆ। ਖਡੂਰ ਸਾਹਿਬ ਹਲਕਾ, ਬਾਬਾ ਬਕ- ਬਕਾਲਾ ਸਾਹਿਬ, ਕੱਲ੍ਹ ਪੱਟੀ ਹਲਕਾ, ਤਿੰਨਾਂ ਹਲਕਿਆਂ 'ਚ ਬੜਾ ਭਰਵਾਂ ਹੁੰਗਾਰਾ ਸੀ। ਅੱਜ ਸਵੇਰ ਦੇ Tarn Taran ਹਲਕੇ 'ਚ ਆ ਤੇ ਮੰਨਿਆ ਜਾਂਦਾ ਸੀ ਕਿ ਵੀ ਮੇਰੇ ਮਨ 'ਚ ਵੀ ਸੀ ਸ਼ੰਕਾ ਕਿ Tarn Taran ਦੇ ਵਿੱਚ ਸਾਨੂੰ ਮਿਹਨਤ ਕਰਨ ਦੀ ਲੋੜ ਹੈ। ਮੇਰੇ ਖਿਆਲ ਨਾਲ ਜਿੰਨਾ ਤਕੜਾ ਵਰਕਰ Tarn Taran 'ਚ ਹੈ, ਮੈਨੂੰ ਨਹੀਂ ਜਾਪਦਾ ਕਿ ਕਿਤੇ ਹੋਰ ਹਲਕੇ ਦੇ ਵਿੱਚ ਇੰਨਾ ਤਕੜਾ ਭਰਵਾਂ ਹੁੰਗਾਰਾ ਮਿਲਿਆ। ਔਰ ਸਾਰੇ ਗਰੁੱਪ ਜ਼ਰੂਰ ਤਿੰਨ ਚਾਰ ਆ, ਲੇਕਿਨ ਮੈਂਬਰ ਪਾਰਲੀਮੈਂਟ ਦੀ ਚੋਣ ਲਈ ਸਾਰੇ ਇਕੱਠੇ ਆ, ਉਹ ਸਾਰੇ ਹਰ ਜਗ੍ਹਾ ਪਹੁੰਚ ਰਹੇ ਆ।
ਆਪ ਵਾਲੇ ਕਹਿੰਦੇ ਤੇ
ਚਲੋ, ਉਹਨਾਂ ਨੂੰ ਸ਼ਾਇਦ ਰੱਬ ਤੋਂ ਚਿੱਠੀ ਆ ਗਈ ਹੋਊਗੀ ਕੋਈ, ਮੈਨੂੰ ਤਾਂ ਆਈ ਨਹੀਂ। ਮਿਹਨਤ ਕਰਨਾ ਸਾਡਾ ਫਰਜ਼ ਹੈ ਤੇ ਵੋਟ ਜਨਤਾ ਨੇ ਪਾਉਣੀ ਹੈ ਔਰ ਮੈਨੂੰ ਪੂਰਾ ਭਰੋਸਾ।
ਅੱਜ ਤਨੇਜਾ ਸੀ ਸਾਡਾ ਸ਼ੈਲਰ ਕੱਦਗਿੱਲ ਵਿਖੇ ਸਥਿਤ ਆ। ਕੁਲਬੀਰ ਜ਼ੀਰਾ ਜੀ ਨੂੰ ਮੈਂ ਅਹ, ਕਿਹਾ ਸੀ ਵੀ ਤੁਸੀਂ ਸਾਡੇ ਸ਼ੈਲਰ ਤੇ ਆਓ। ਉਹਨਾਂ ਨੇ ਇਹ ਜਿਹੜਾ ਸਾਡਾ ਪਹੁੰਚਿਆ ਆ, ਸਾਡੇ ਸ਼ੈਲਰ ਤੇ ਵਿਜ਼ਿਟ ਕੀਤੀ। ਅੱਜ ਦਾ ਸਾਰਾ ਮੈਨੇਜ ਜਿਹੜਾ ਵਾ ਉਹ ਸ਼ੈਲਾ ਅਹ, ਤਨੇਜਾ ਓਵਰਸੀਜ਼ ਵੱਲੋਂ ਕੀਤਾ ਗਿਆ ਤੇ ਸਾਡੀ ਰਾਈਸ ਮਿਲ ਐਸੋਸੀਏਸ਼ਨ ਦੇ ਬਹੁਤ ਸਾਰੇ ਮੈਂਬਰ, ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ, ਪਿੰਡਾਂ ਤੋਂ ਪੰਚ, ਸਰਪੰਚ, ਸਾਡੀਆਂ ਲੇਬਰਾਂ ਯੂਨੀਅਨ ਦੇ ਸਾਰੇ ਪ੍ਰਧਾਨ ਉਹ ਇੱਥੇ ਹਾਜ਼ਰ ਹੋਏ ਆ।
ਬਾਈ ਜੀ, ਗੱਲ ਇਹ ਆ ਕਿ ਤੇਰਾਂ ਜ਼ੀਰੋ ਤੇਰਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜਾ ਬੰਦਾ ਜਦੋਂ ਬੱਸ ਹੀ ਅਸੀਂ ਪੰਜਾਬ ਦੀ ਜਿਹੜੀ ਇੱਕ ਬੱਸ ਜਿਹਦੇ 'ਚ ਸਵਾਰੀਆਂ ਬੈਠੀਆਂ ਨੇ ਬਾਨਵੇਂ, ਠੀਕ ਹੈ, ਤੇ ਉਹਨਾਂ ਦਾ ਡਰਾਈਵਰ ਸ਼ਰਾਬੀ ਆ, ਉਹ ਜਿਹੜੇ ਇਕਾਨਵੇਂ ਬੈਠੇ ਉਹਨਾਂ ਨੂੰ ਭਰੋਸਾ ਹੈ ਨਹੀਂਗਾ ਕਿ ਅਸੀਂ ਅਸੀਂ ਪਹੁੰਚਣਾ ਹੈ ਜਾਂ ਨਹੀਂ ਪਹੁੰਚਣਾ। ਹੋ ਸਕਦਾ ਕਿ ਕਿਸੇ ਦਿਨ ਹਰੀਕੇ ਨਹਿਰ ਦੇ ਵਿੱਚੋਂ ਬੱਸ ਮਿਲੇ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਜਿਹੜੀ ਤੇਰਾਂ ਜ਼ੀਰੋ ਵਾਲੀ ਗੱਲ ਉਹ ਬਿਲਕੁਲ ਸੱਚ ਹੋਣੀ ਹੈ, ਕਿਉਂਕਿ ਦਸ ਸੀਟਾਂ ਅਸੀਂ ਲੈ ਕੇ ਜਾਵਾਂਗੇ।
ਕੋਈ ਇੱਕ ਅੱਧੀ ਉਹ ਦੋ ਹੋਰ ਜਿਹੜੀਆਂ ਬਾਕੀ ਪਾਰਟੀਆਂ ਦੇ ਲੀਡਰ ਖੜੇ ਆ, ਉਹ ਲੈ ਜਾਣਗੇ, ਤੇ ਜਿਹੜੇ ਝਾੜੂ ਵਾਲੇ ਉਹਨਾਂ ਨੂੰ ਜ਼ੀਰੋ ਹੀ ਮਿਲਣੀ ਹੈ। ਉਹਨਾਂ ਨੇ ਲੋਕਾਂ ਨੂੰ ਕਿਹਾ ਜਾਂ ਤੇਰਾਂ ਤੇ ਜਾਂ ਜ਼ੀਰੋ। ਇਸ ਕਰਕੇ ਲੋਕ ਮਨ ਬਣਾਈ ਬੈਠੇ ਨੇ ਕਿ ਤੇਰਾਂ ਤਾਂ ਨਹੀਂ ਤੁਹਾਡੀਆਂ ਪੂਰੀਆਂ ਕਰਦੇ, ਪਰ ਜ਼ੀਰੋ ਵਾਲੀ ਮਨ ਦੀ ਇੱਛਾ ਜਿਹੜੀਆਂ ਬਾਕੀ ਸਟੇਟਾਂ 'ਚ ਹੋਈ ਆ, ਉਹ ਜ਼ਰੂਰ ਤੁਹਾਡੀ ਪੂਰੀ ਕਰਦੇ।
ਬੀਜੇਪੀ ਕਹਿੰਦੀ ਦਾਅਵਾ ਕਰ ਰਹੀ ਹੈ ਸਰਕਾਰ ਤੀਜੀ ਵਾਰੀ ਫੇਰ ਬਣ ਰਹੀ ਹੈ, ਤੁਹਾਡਾ ਕਾਂਗਰਸ ਦਾ ਕੀ ਰੋਲ ਹੈ ਚ?
ਗੱਲ ਇਹ ਆ ਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਹੋ ਸਕਦਾ ਈਡੀ ਤੋਂ ਡਰਦੇ ਆ, ਅੱਜ ਹੋ ਸਕਦਾ ਟੈਕਸ ਵਾਲਿਆਂ ਤੋਂ ਡਰਦੇ ਆ, ਅੱਜ ਲੋਕ ਨਾ ਮਨ ਦਿੰਦੇ ਹੋਣ, ਲੋਕ ਕਹਿਣ ਕਿ ਅਸੀਂ ਵੋਟ ਉਧਰ ਪਾਉਣੀ ਹੈ, ਪਰ ਲੋਕ ਮਨ ਬਣਾਈ ਬੈਠੇ ਨੇ। ਬਟਨ ਅੰਦਰ ਜਾ ਕੇ ਮੋਦੀ ਨੇ ਨਹੀਂ ਨੱਪਣਾਗਾ, ਅੰਦਰ ਜਾ ਕੇ ਵੋਟਰ ਨੇ ਨੱਪਣਾ। ਔਰ ਜਦੋਂ ਵੋਟਰ ਨੇ ਅੰਦਰ ਜਾ ਕੇ ਪੰਜੇ ਦਾ ਬਟਨ ਟੀ ਟੀ ਕਰਾਈ ਤੇ ਤੁਸੀਂ ਮੋਦੀ ਨੂੰ ਵੇਖਿਓ, ਅੱਜ ਵੇਖ ਲਓ ਹੁਣ ਗਡਕਰੀ ਨੂੰ, ਕਹਿੰਦੇ ਜੀ ਉਹ ਬੋਲਦਾ ਬੋਲਦਾ ਬੇਹੋਸ਼ ਹੋ ਗਿਆ। ਉਹ ਤਾਂ ਬੇਹੋਸ਼ ਹੋ ਗਿਆ, ਉਹ ਵੇਹਨਾ ਸੀ ਜਿੱਥੇ ਸ਼ੈਂਬਰਾਂ ਲੱਗੀਆਂ ਹੁੰਦੀਆਂ ਸੀ, ਅੱਜ ਉਹਨਾਂ ਰੈਲੀਆਂ 'ਚ ਲੋਕ ਉਹਨਾਂ ਨੂੰ ਸਵਾਲ ਕਰਨ ਲੱਗ ਪਏ। ਔਰ ਇਹ ਜਿਹੜੇ ਲੀਡਰ ਆ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਕੀ ਔਕਾਤ ਹੈ ਔਰ ਸਾਡਾ ਰਿਜ਼ਲਟ ਕੀ ਆਉਣਾ। ਇਹ ਚਾਰ ਸੌ ਦੀ ਗੱਲ ਕਰਦੇ ਨੇ, ਡੇਢ ਸੌ ਪਾਰ ਨਹੀਂ ਕਰਦੇ। ਨਸ਼ਿਆਂ ਨੂੰ ਲੈ ਕੇ ਤਾਂ ਮੈਂ ਇਹ ਗੱਲ ਕਹਿੰਦਾ ਕਿ ਪੰਜਾਬ ਦਾ ਜਿਹੜਾ ਜਿਹੜਾ ਨੌਜਵਾਨ ਅੱਜ ਜਿਹੜਾ ਜਿਹੜਾ ਮਰ ਰਿਹਾ, ਉਹਦੇ ਪਿੱਛੇ ਸਭ ਤੋਂ ਵੱਡਾ ਜਿਹੜਾ ਹੱਥ ਆ ਉਹ ਸੈਂਟਰ ਗਵਰਨਮੈਂਟ ਦਾ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਉਹ ਭਗਵੰਤ ਮਾਨ ਦੀ ਸਰਕਾਰ ਦਾ। ਔਰ ਮੈਂ ਤਾਂ ਅੱਗੇ ਗੱਲ ਕਰਕੇ ਹਟਿਆ ਕਿ ਜਦੋਂ ਬੀ ਐਸ ਐਫ ਨੂੰ ਤੁਸੀਂ ਪੰਜਾਹ ਕਿਲੋਮੀਟਰ ਦਾ ਏਰੀਆ ਦੇਤਾ, ਔਰ ਇਹ ਕਹਿੰਦੇ ਆ ਕਿ ਮਾਝੇ 'ਚ ਨਸ਼ਾ ਬਹੁਤ ਆ, ਮੈਂ ਕਹਿੰਦਾ ਕਿ ਕਿਸੇ ਦੇ ਘਰੇ ਬਣਦਾ ਤੇ ਦੱਸ ਦਿਓ ਉਹ ਨਸ਼ਾ ਕਿੱਥੋਂ ਆਉਂਦਾ? ਪਾਕਿਸਤਾਨ ਤੋਂ ਆਉਂਦਾ। ਜੇ ਖੋਲ੍ਹਣਾ ਹੈ ਤੇ ਪਾਕਿਸਤਾਨ ਦਾ ਬਾਰਡਰ ਖੋਲ੍ਹੋ, ਵਪਾਰ ਚੱਲ ਸਕੇ, ਨਾ ਕਿ ਬਾਰਡਰ ਬੰਦ ਕਰਕੇ ਡਰੋਨ ਰਾਹੀਂ ਚਿੱਟਾ ਆ ਸਕੇ। ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਆ ਉਹ ਮੋਦੀ ਸਰਕਾਰ ਦੀ।
ਠੀਕ ਹੈ।